ਦਲਜੀਤ ਸਿੰਘ ਜੀ, ਖਬਰ ਕਨੇਡਾ ਤੋਂ ਹੈ, ਜਿੱਥੇ ਕਨੇਡਾ ਵਿੱਚ ਸੰਗਰੂਰ ਦੀ ਇੱਕ ਕੁੜੀ ਦਾ ਕਤਲ ਹੋਇਆ ਅਤੇ ਇਸ ਘਟਨਾ ਦਾ ਦੋਸ਼ੀ ਵੀ ਇੱਕ ਸਤਾਈ ਸਾਲਾ ਅਮਨਪ੍ਰੀਤ ਸਿੰਘ ਨੂੰ ਦੱਸਿਆ ਜਾ ਰਿਹਾ ਹੈ। ਕੀ ਇਹ ਸਾਰੀ ਖਬਰ ਹੈ, ਇਸ ਬਾਰੇ ਜਾਣਕਾਰੀ ਤਾਂ ਦਰਸ਼ਕਾਂ ਨੂੰ ਜ਼ਰੂਰ ਦਿਓ ਜੀ।
ਹਾਂਜੀ, ਬਿਲਕੁਲ ਬਿਲਕੁਲ। ਬੜੀ ਮੰਦਭਾਗੀ ਘਟਨਾ ਜਿਹੜੀ ਹੈ ਓਨਟਾਰੀਓ ਕੈਨੇਡਾ ਦੇ ਵਿੱਚ ਵਾਪਰੀ ਹੈ, ਜਿੱਥੇ ਅਮਨਪ੍ਰੀਤ ਕੌਰ ਸੈਣੀ, ਜਿਹਦੀ ਉਮਰ ਸਤਾਈ ਕੁ ਸਾਲ ਦੀ ਦੱਸੀ ਜਾਂਦੀ ਹੈ, ਸੰਗਰੂਰ ਦੀ ਰਹਿਣ ਵਾਲੀ ਇਹ ਲੜਕੀ ਹੈ ਜਿਹਦਾ ਕਤਲ ਹੋ ਗਿਆ। ਕਤਲ ਦਾ ਸ਼ੱਕ ਜਿਹੜਾ ਹੈਗਾ ਉਹ ਵੀ ਇੱਕ ਪੰਜਾਬੀ ਨੌਜਵਾਨ ਮਨਪ੍ਰੀਤ ਸਿੰਘ ਦੇ ਉੱਤੇ ਜਤਾਇਆ ਜਾ ਰਿਹਾ। ਬੜੀ ਮੰਦਭਾਗੀ ਘਟਨਾ ਜਿਹੜੀ ਹੈ ਜਿਹੜੀ ਇਹ ਅਮਨਪ੍ਰੀਤ ਕੌਰ ਸੈਣੀ ਨਾਲ ਵਾਪਰੀ ਹੈ, ਕਿਉਂਕਿ ਜਿਹੜੀ ਇਹ ਲੜਕੀ ਹੈ ਪਹਿਲਾਂ ਸਟੱਡੀ ਵੀਜ਼ੇ ਦੇ ਉੱਤੇ ਗਈ, ਉਸ ਤੋਂ ਬਾਅਦ ਕੰਮ ਕਾਰ ਕਰਕੇ ਤੇ ਹੁਣ ਅਗਲੇ ਮਹੀਨੇ ਪੀਆਰ ਹੋ ਜਾਣਾ ਸੀ, ਯਾਨੀ ਕਿ ਪੱਕਿਆਂ ਹੋ ਜਾਣਾ ਸੀ ਕਨੇਡਾ ਦੇ ਵਿੱਚ, ਤੇ ਫਿਰ ਵਾਪਸ ਆਉਣਾ ਸੀ। ਤੇ ਘਰਦਿਆਂ ਦੀ ਜੇ ਗੱਲ ਸੁਣੀਏ ਤਾਂ ਉਹ ਕਹਿੰਦੇ ਵੀ ਉਹਦੇ ਵਿਆਹ ਦੀਆਂ ਵੀ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀ। ਸੋ ਅਮਨਪ੍ਰੀਤ ਕੌਰ ਸੈਣੀ ਕਹਿੰਦੇ ਵੀ ਸਵੇਰੇ ਕੰਮ ਤੇ ਜਾਣ ਲਈ ਉਹਨੇ ਉਬਰ ਕਰਵਾਈ ਹੈ, ਉਦੋਂ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਥੋੜੇ ਕੀ ਦੇਰ ਬਾਅਦ ਉਹਦਾ ਫੋਨ ਜਿਹੜਾ ਹੈਗਾ ਉਹ ਬੰਦ ਹੋ ਜਾਂਦਾ। ਤੇ ਚੌਵੀ ਘੰਟੇ ਫੋਨ ਬੰਦ ਰਹਿਣ ਤੋਂ ਬਾਅਦ ਜਦੋਂ ਪਰਿਵਾਰ ਕਹਿੰਦਾ ਵੀ ਗੱਲਬਾਤ ਕੀ ਹੋਈ ਹੈ, ਚੌਵੀ ਘੰਟੇ ਹੋ ਗਏ ਹੈ, ਅਮਨਪ੍ਰੀਤ ਦਾ ਜਿਹੜਾ ਫੋਨ ਹੈਗਾ ਉਹ ਨਹੀਂ ਚੱਲ ਰਿਹਾ। ਉਹਦੀ ਭੈਣ ਫੋਨ ਟਰਾਈ ਕਰਦੀ ਹੈ, ਇੰਡੀਆ ਤੋਂ ਫੋਨ ਟਰਾਈ ਕੀਤਾ ਜਾਂਦਾ ਤੇ ਉਹ ਫੋਨ ਬੰਦ ਹੀ ਆਉਂਦਾ ਰਹਿੰਦਾ। ਸੋ ਮਤਲਬ ਦੋ ਦਿਨ ਬਾਅਦ ਫਿਰ ਜਾ ਕੇ ਅਮਨਪ੍ਰੀਤ ਕੌਰ ਦੀ ਲਾਸ਼ ਜਿਹੜੀ ਹੈ ਓਨਟਾਰੀਓ ਦੇ ਇੱਕ ਪਾਰਕ ਦੇ ਵਿੱਚੋਂ ਮਿਲਦੀ ਹੈ। ਸੋ ਇਹ ਲਾਸ਼ ਜਦੋਂ ਰਿਕਵਰ ਕੀਤੀ ਗਈ, ਪਛਾਣ ਕੀਤੀ ਗਈ, ਤਾਂ ਫਿਰ ਉਹਨਾਂ ਨੇ ਦੱਸਿਆ ਕਿ ਵਾਕਿਆ ਹੀ ਇਹ ਕੁੜੀ ਦਾ ਨਾਂ ਅਮਨਪ੍ਰੀਤ ਹੈ। ਤੇ ਜਿਹੜੀ ਇਹ ਇਨਵੈਸਟੀਗੇਸ਼ਨ ਹੋਈ ਹੈ, ਪੋਸਟਮਾਰਟਮ ਹੋਇਆ ਜਾਂ ਹੋ ਰਿਹਾ ਹੈ, ਉਹਦੇ ਵਿੱਚ ਇਹ ਪਾਇਆ ਗਿਆ ਵੀ ਕੁੜੀ ਦੇ ਸਰੀਰ ਦੇ ਉੱਤੇ ਸੱਟਾਂ ਦੇ ਨਿਸ਼ਾਨ ਜਿਹੜੇ ਨੇ, ਯਾਨੀ ਕਿ ਬੁਰੇ ਤਰੀਕੇ ਦੇ ਨਾਲ ਉਹਨੂੰ ਮਾਰਿਆ ਕੁੱਟਿਆ ਗਿਆ ਹੋ ਸਕਦਾ ਹੈ। ਇਹਦੇ ਵਿੱਚ ਹੁਣ ਇਹ ਸ਼ੱਕ ਜਿਹੜਾ ਹੈਗਾ ਮਨਪ੍ਰੀਤ ਸਿੰਘ ਨਾਂ ਦੇ ਮੁੰਡੇ ਦੇ ਉੱਤੇ ਜਤਾਇਆ ਜਾ ਰਿਹਾ। ਸੋ ਮਤਲਬ ਸੇਮ ਏਜ ਹੈ ਤੇ ਜੇ ਕਹੀਏ ਕਿ ਪੰਜਾਬ ਦਾ ਹੀ ਰਹਿਣ ਵਾਲਾ ਮਨਪ੍ਰੀਤ ਸਿੰਘ, ਸੋ ਨਾਮ ਤੋਂ ਹੀ ਪਤਾ ਲੱਗ ਰਿਹਾ ਸਾਨੂੰ, ਸੋ ਉਹਦੇ ਉੱਤੇ ਸ਼ੱਕ ਜਤਾਇਆ ਜਾ ਰਿਹਾ। ਹੁਣ ਕਾਰਨ ਕੀ ਬਣਿਆ ਇਹਦੇ ਪਿੱਛੇ, ਆਖਰ ਕਿਹੜੀ ਗੱਲੋਂ ਮਨਪ੍ਰੀਤ ਸਿੰਘ ਨੇ ਇਹ ਕੰਮ ਕੀਤਾ, ਕੀਤਾ ਵੀ ਹੈ ਜਾਂ ਨਹੀਂ, ਕਿਉਂਕਿ ਹਜੇ ਸ਼ੱਕ ਜਤਾਇਆ ਜਾ ਰਿਹਾ, ਹਜੇ ਇਹਨੂੰ ਮਤਲਬ ਕਿ ਉਸ ਤਰੀਕੇ ਦੇ ਨਾਲ ਦੋਸ਼ੀ ਨਹੀਂ ਪਾਇਆ ਗਿਆ, ਸ਼ੱਕ ਹੈਗਾ। ਸੋ ਉਹ ਵੀ ਮਤਲਬ ਕਿ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ, ਦੋ ਚਾਰ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ। ਪਰ ਜੇ ਵਾਕਿਆ ਇਸ ਤਰ੍ਹਾਂ ਹੋਇਆ ਤੇ ਦੇਖੋ ਅਸੀਂ ਕਿਹੜੇ ਪਾਸੇ ਨੂੰ ਚੱਲ ਪਏ ਹਾਂ। ਆਪਣੇ ਹੀ ਲੋਕਾਂ ਦੀ ਜਾਨ ਅਸੀਂ ਪੰਜਾਬ ਦੇ ਵਿੱਚ ਲੈਣ ਲਈ ਉਤਾਵਲੇ ਹੋਏ ਫਿਰਦੇ ਹਾਂ, ਨਿੱਤ ਦਿਨ ਕਤਲ ਹੋ ਰਹੇ ਨੇ। ਤੇ ਜੇ ਅਸੀਂ ਚੰਗੀਆਂ ਪੜ੍ਹਾਈਆਂ, ਚੰਗੇ ਭਵਿੱਖ ਦੇ ਲਈ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਆਪਣੇ ਹੀ ਆਪਣਿਆਂ ਦੇ ਜਿਹੜੇ ਦੁਸ਼ਮਣ ਬਣ ਬੈਠੇ ਨੇ। ਸੋ ਅਮਨਪ੍ਰੀਤ ਕੌਰ ਦੇ ਘਰ ਦੇ ਵੀ ਇਹ ਗੱਲ ਕਹਿੰਦੇ ਆ ਵੀ ਇੱਥੇ ਜੇ ਕਾਰੋਬਾਰ ਹੋਣ, ਇੱਥੇ ਜੌਬਾਂ ਹੋਣ ਤੇ ਸਾਡੇ ਬੱਚੇ ਬਾਹਰ ਕਿਉਂ ਜਾਣ। ਇਹ ਵੀ ਤੁਹਾਨੂੰ ਨਾਲ ਦੱਸ ਦਈਏ ਕਿ ਅਮਨਪ੍ਰੀਤ ਦੇ ਜਿਹੜਾ ਘਰ ਹੈਗਾ, ਉਹਦੇ ਘਰ ਦੇ ਨੇ ਜੋ ਹੈਂਡ ਟੂ ਮਾਊਥ ਨੇ, ਮਤਲਬ ਕਿ ਕੋਈ ਵਧੀਆ ਉਹਨਾਂ ਦੇ ਕੋਲ ਕੋਈ ਸਰਮਾਇਆ ਨਹੀਂ ਹੈ, ਸਿਰਫ ਰੋਟੀ ਪਾਣੀ ਗੁਜ਼ਾਰਾ ਹੀ ਚੱਲਦਾ। ਉੱਤੋਂ ਉਹਨਾਂ ਨੇ ਪੈਸਾ ਲਾ ਕੇ ਮਤਲਬ ਪੱਚੀ ਤੀਹ ਲੱਖ ਜਾਂ ਹੋਰ ਇਸ ਤੋਂ ਜ਼ਿਆਦਾ ਹੋ ਸਕਦਾ ਲਾ ਕੇ ਕੁੜੀ ਨੂੰ ਭੇਜਿਆ ਹੋਣਾ ਕਨੇਡਾ ਕਿ ਜਾਏਗੀ, ਕੋਈ ਸਾਡੀ ਵੀ ਮਦਦ ਹੋਏਗੀ ਤੇ ਆਪਣਾ ਭਵਿੱਖ ਵੀ ਸਵਾਰ ਲਏਗੀ। ਪਰ ਕੀ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਉਹਦਾ ਅੰਤ ਜਿਹੜਾ ਹੈਗਾ ਉਹ ਹੋਣਾ ਤੇ ਇਸ ਤਰੀਕੇ ਨਾਲ ਕਤਲ ਹੋ ਜਾਣਾ। ਕਤਲ ਹੋਣ ਤੋਂ ਬਾਅਦ ਹੁਣ ਅਗਲਾ ਜਿਹੜਾ ਪ੍ਰੋਸੈਸ ਹੁੰਦਾ ਹੈ ਪੁਲਿਸ ਇਨਵੈਸਟੀਗੇਸ਼ਨ ਦਾ, ਫਿਰ ਲਾਸ਼ ਜਿਹੜੀ ਹੈਗੀ ਹੈ ਉਹ ਪੰਜਾਬ ਲਿਆਂਦੀ ਜਾਵੇਗੀ, ਇੱਕ ਹੋਰ ਗੋ ਫੰਡ ਮੀ ਦਾ ਅਕਾਊਂਟ ਜਿਹੜਾ ਹੈਗਾ ਉਹ ਚਲਾ ਲਿਆ ਜਾਵੇਗਾ, ਜਿਹਦੇ ਵਿੱਚ ਫਿਰ ਲੋਕ ਪੈਸੇ ਪਾਉਣਗੇ ਤੇ ਬੋਡੀ ਜਿਹੜੀ ਹੈ ਪੰਜਾਬ ਪਹੁੰਚੇਗੀ, ਸੰਸਕਾਰ ਹੋ ਜਾਣਾ, ਉਸ ਤੋਂ ਬਾਅਦ ਫਿਰ ਆਪਾਂ ਆਪਣੇ ਰਾਹਾਂ ਦੇ ਉੱਤੇ ਤੁਰ ਪੈਣਾ। ਸੋ ਨਿਤ ਦਿਨ ਇਹ ਵਾਰਦਾਤਾਂ ਹੋ ਰਹੀਆਂ ਨੇ। ਹਜੇ ਕੁਝ ਦੇਰ ਪਹਿਲਾਂ ਹੀ ਅਸੀਂ ਗੱਲਬਾਤ ਕਰਕੇ ਹਟੇ ਸੀ ਕਿ ਕਿਵੇਂ ਇੰਗਲੈਂਡ ਦੇ ਵਿੱਚ ਵੀ ਇੱਕ ਪੰਜਾਬੀ ਨੌਜਵਾਨ ਦਾ ਕਤਲ ਹੋਇਆ। ਸੋ ਇਹ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਵਿਦੇਸ਼ਾਂ ਦੇ ਵਿੱਚ ਲਗਾਤਾਰ ਵੱਧ ਰਹੀਆਂ। ਇਹਦੇ ਬਾਰੇ ਸਾਡੀ ਕਮਿਊਨਿਟੀ ਨੂੰ ਆਪ ਹੀ ਸੋਚਣ ਦੀ ਲੋੜ ਹੈਗੀ ਆ ਕਿ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਅਸੀਂ ਆਪਣਾ ਭਵਿੱਖ ਬਣਾਉਣ ਲਈ ਆਏ ਹਾਂ, ਨਾ ਕਿ ਇੱਕ ਦੂਸਰੇ ਨਾਲ ਦੁਸ਼ਮਣੀਆਂ ਕੱਢਣੀਆਂ ਜਾਂ ਇੱਕ ਦੂਸਰੇ ਨੂੰ ਜਾਨੋਂ ਹੀ ਮਾਰ ਦੇਣਾ। ਸੋ ਇਹ ਬੜੀਆਂ ਹੀ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਇਸ ਵੇਲੇ ਵਾਪਰ ਰਹੀਆਂ। ਬੇਸ਼ੱਕ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਵਾਲਾ ਮਸਲਾ ਹੋਵੇ, ਕਨੇਡਾ ਦੇ ਵਿੱਚ ਕਤਲ ਹੋਣ ਜਾਂ ਹਾਰਟ ਅਟੈਕ ਦੇ ਨਾਲ ਹੁੰਦੀਆਂ ਮੌਤਾਂ, ਜਾਂ ਇੰਗਲੈਂਡ ਦੇ ਵਿੱਚ ਗਰੁੱਪ ਬਣਾ ਕੇ ਤੇ ਇੱਕ ਦੂਸਰੇ ਨੂੰ ਮਾਰਨ ਨੂੰ ਫਿਰਨਾ ਜਾਂ ਮਾਰ ਹੀ ਦੇਣਾ। ਸੋ ਇਹ ਸਾਰੇ ਪਾਸੇ ਹੀ ਇਸ ਵੇਲੇ ਇਹੋ ਜਿਹੀਆਂ ਵਾਰਦਾਤਾਂ ਸੁਣਨ ਨੂੰ ਮਿਲ ਰਹੀਆਂ। ਕੋਈ ਚੰਗੀ ਖਬਰ ਜਿਹੜੀ ਹੈ ਉਹ ਘੱਟ ਹੀ ਸਾਹਮਣੇ ਆ ਰਹੀ ਹੈ। ਸੋ ਫਿਲਹਾਲ ਦੀ ਘੜੀ ਅਮਨਪ੍ਰੀਤ ਕੌਰ ਸੈਣੀ ਸਤਾਈ ਸਾਲ ਦੀ ਜਿਹੜੀ ਇਹ ਲੜਕੀ ਹੈ, ਇਹਦਾ ਕਤਲ ਹੋ ਗਿਆ, ਇਹ news ਹੈਗੀ ਆ। ਉਸ ਤੋਂ ਬਾਅਦ ਕੋਈ ਅਪਡੇਟ ਇਹਦੇ ਉੱਤੇ ਆਵੇਗੀ ਤਾਂ ਆਪਾਂ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਜੀ।
ਹਾਂ ਬਿਲਕੁਲ ਜੀ ਜੀ ਕਾਫੀ ਕਹਿ ਲਓ ਕਿ ਦੁਖਦਾਈ ਖਬਰ ਹੈ ਕਿ ਜਿਸ ਕੁੜੀ ਦਾ ਹੁਣ ਵਿਆਹ ਵੀ ਹੋਣਾ ਸੀਗਾ ਤੇ ਫਿਰ ਉਹ ਅਜਿਹੀ ਘਟਨਾ ਹੋ ਜਾਂਦੀ ਹੈ। ਅਜਿਹਾ ਉੱਥੇ ਕੀ ਹੋਇਆ ਸੀਗਾ ਉੱਥੇ ਕਿ ਜਿਸ ਤਰੀਕੇ ਨਾਲ ਉਸਦਾ ਮਰਡਰ ਹੋਇਆ, ਕਿ ਮਰਡਰ ਹੋਣ ਪਿੱਛੇ ਕੋਈ ਨਾ ਕੋਈ ਤਾਂ ਉੱਥੇ ਕਹਾਣੀ ਜ਼ਰੂਰ ਹੋਵੇਗੀ। ਤਾਂ ਇਹ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜ਼ਿੰਦਗੀ ਬੜੀ ਕੀਮਤੀ ਹੈ, ਆਪਾਂ ਕਿਸੇ ਤੇ ਭਰੋਸਾ ਕਰਨਾ, ਟਰਸਟ ਕਰਨਾ, ਕਿਸੇ ਨਾਲ ਜੁੜਨਾ ਵੀ ਤਾਂ ਸੋਚ ਸਮਝ ਕੇ ਕਰੀਏ। ਪਿੱਛੇ ਬਹੁਤ ਕੁਛ ਰਹਿ ਜਾਂਦਾ ਹੈ, ਪਿੱਛੇ ਫੈਮਿਲੀ ਕਿ ਉਹਨਾਂ ਨੇ ਉਹਨਾਂ ਤੁਸੀਂ ਆਪ ਦੱਸਿਆ ਕਿ ਹੈਂਡ ਟੂ ਮਾਊਥ ਹੈ, ਪਿੱਛੇ ਕਾਫੀ ਕੁਛ ਸੀ ਜੋ ਇੰਨਾ ਵੀ ਸਟਰੋਂਗ ਵੀ ਨਹੀਂ ਸੀਗਾ। ਤੇ ਉਮੀਦ ਕਰਦੇ ਹਾਂ ਕਿ ਜੋ ਹੁਣ ਅਗਲੀ ਜਨਰੇਸ਼ਨ ਉੱਥੇ ਹੈਗੀਆਂ ਨੇ ਉਹ ਇਹਨਾਂ ਚੀਜ਼ਾਂ ਨੂੰ ਸਮਝਣਗੇ ਅਤੇ ਅਜਿਹੀ ਘਟਨਾ ਤੋਂ ਬਚਿਆ ਵੀ ਜਾ ਸਕਦਾ। ਇਸ ਨਾਲ ਤੁਹਾਡਾ ਧੰਨਵਾਦ ਜੁੜਨ ਲਈ, ਆਪਣੇ ਵੀ ਦਰਸ਼ਕ ਰੱਖਣ ਲਈ।
ਧੰਨਵਾਦ ਵੀ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।